ਹਾਂਜੀ ਰਾਮਲੀਲਾ ਦਾ ਦੂਸਰਾ ਦਿਨ 11 ਵੇ ਕੋਲ ਜੋੜੀ ਦੇ ਲਈ ਕੁਝ ਵੀ ਨਹੀਂ ਕਰ ਸਕਾ ਜੀ ਨੂੰ ਵੱਤਵਾਸ਼ੇ ਜ਼ਰੂਰ ਕਰ ਦਿਓ ਫਿਰ ਤੁਹਾਡੇ ਲਈ ਵੀ ਕੋਲ ਆ ਕੇ ਹਾਜ਼ਰ ਹੋਵਾਂਗੇ ਅੱਜ ਜਿਹੜਾ ਸੀਨ ਹੋ ਰਿਹਾ ਹੈ ਇਹਦੇ ਵਿੱਚ ਸ਼ਰਮਨ ਜਿਹੜਾ ਆਪਣੇ ਮਾਤਾ ਪਿਤਾ ਨੂੰ ਇਸੇ ਸਤਨਾ ਯਾਤਰਾ ਕਰਵਾਵੇਗਾ ਤੇ ਬਾਅਦ ਵਿੱਚ ਜਿਹੜਾ ਰਾਜਾ ਪ੍ਰਸਰਤ ਉਦੇਵਨੋਂ ਉਹ ਤੀਰ ਮਾਰਦਾ ਜਾਵੇਗਾ

আর <many>